ਤੇ ਜਿਹੜਾ ਅੰਧ ਵਿਸ਼ਵਾਸ ਕਰਾਮਾਤਾਂ, ਇਹ ਬੰਤਾ ਸਿੰਘ ਹੁਣੀ, ਭਾਈ ਪਿੰਦਰ ਵਰਗੇ ਅੰਧ ਵਿਸ਼ਵਾਸ ਕਰਾਮਾਤਾਂ ਲੋਕਾਂ 'ਚ ਫੈਲਾਉਣਾ ਚਾਹੁੰਦੇ ਆ, ਉਹਦਾ ਇੱਕ ਜੀਂਦਾ ਜ਼ਿਆਦਾ ਐਗਜ਼ਾਮਪਲ ਆਪਣੇ ਕੋਲ ਪਿਛਲੇ ਹਫਤੇ ਆ। ਹਾਥਰਸ ਵਿੱਚ ਬਾਬੇ ਨੇ ਬਿਆਨ ਦਿੱਤਾ ਵੀ ਜਿਹੜਾ ਮੇਰੀ ਚਰਨਾਂ ਦੀ ਧੂੜ ਆਪਣੇ ਮੱਥੇ ਲਾਊਗਾ ਉਹ ਸਵਰਗਾਂ 'ਚ ਸਿੱਧਾ ਜਾਊਗਾ। ਤੇ ਜਦੋਂ ਬਾਬਾ ਕਹਿ ਕੇ ਗੱਡੀ 'ਚ ਨਿਕਲਿਆ, ਲੋਕੀ ਉਹਦੀ ਗੱਡੀ ਪਿੱਛੇ ਭੱਜੇ ਆ ਚਰਨ ਧੂੜ ਲੈ ਕੇ ਮੱਥੇ ਨੂੰ ਲਾਉਣ ਨੂੰ, ਔਰ ਉੱਥੇ ਭਗਦੜ ਮਚ ਗਈ ਚਰਨ ਧੂੜ ਦੇ ਚੱਕਰ 'ਚ ਵੀ ਮੈਂ ਵੀ ਲਾਉਣੀ ਮੱਥੇ ਨੂੰ, ਮੈਂ ਵੀ। ਇੱਕ ਸੌ ਦਸ ਦੇ ਕਰੀਬ ਲੋਕ ਉੱਥਿਆਂ ਦੀ ਮੌਤ ਹੋ ਗਈ ਉੱਥੇ। ਇਹ ਹਾਲਾਤ ਆ। ਔਰ ਕੀ ਅੱਜ ਕੱਲ੍ਹ ਦੇ ਅਜੋਕੇ ਪ੍ਰਚਾਰਕ ਸੰਪਰਦਾਈ, ਕੀ ਇਹ ਜਿਹੜੇ ਪੋਡਕਾਸਟਰ ਆ ਜਿਨ੍ਹਾਂ ਨੂੰ ਵੀਹਾਂ ਦੇ ਪੈਸੇ ਮਿਲਣੇ ਆ, ਇਹ ਇਹੀ ਕੰਮ ਨਹੀਂ ਕਰ ਰਹੇ? ਅੰਧ ਵਿਸ਼ਵਾਸ ਨਹੀਂ ਫੈਲਾ ਰਹੇ ਲੋਕਾਂ ਦੇ ਵਿੱਚ? ਐਗਜ਼ੈਕਟਲੀ ਇਹ ਕੰਮ ਕਰ ਰਹੇ ਆ ਜਿਹੜੇ ਇਹ ਪ੍ਰਚਾਰਕ ਵੀ ਬੰਤਾ ਸਿੰਘ ਵਰਗੇ, ਭਾਈ ਪਿੰਦਰਪਾਲ, ਸ਼ੇਰ ਸਿੰਘ ਨੇ ਜੋ ਆ ਰਹੇ, ਇਹ ਕਰਾਮਾਤ ਸਾਖੀਆਂ ਕਿਉਂ ਸੁਣਾਉਂਦੇ ਆ? ਕਿਉਂਕਿ ਕਰਾਮਾਤ ਇੱਕ ਸ਼ਾਰਟਕਟ ਹੁੰਦਾ ਜ਼ਿੰਦਗੀ 'ਚ। ਸ਼ਹੀਦ ਸਿੰਘਾਂ ਦੀਆਂ ਗੱਲਾਂ ਸੁਣਾਉਂਦੇ, ਯਾਰ ਜੇ ਚੌਦਾਂ ਚੌਦਾਂ ਫੁੱਟੇ ਸ਼ਹੀਦ ਸੀਗੇ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਛੋਟੇ ਘੱਲੂਘਾਰਾ, ਵੱਡਾ ਦਸ ਹਜ਼ਾਰ ਛੋਟੇ ਘੱਲੂਘਾਰੇ 'ਚ, ਤੀਹ ਹਜ਼ਾਰ ਵੱਡੇ ਘੱਲੂਘਾਰੇ 'ਚ, ਚੁਰਾਸੀ ਦੇ ਵਿੱਚ ਕੀ ਨਹੀਂ ਹੋਇਆ ਸਾਡੇ ਤੋਂ? ਕਿੱਥੇ ਗਏ ਸ਼ਹੀਦ? ਸ਼ਹੀਦਾਂ ਨੇ ਆ ਕੇ ਜਿਹੜੇ ਬਾਰਾਂ ਬਾਰਾਂ ਫੁੱਟੇ ਸ਼ਹੀਦ ਆ, ਉਹਨਾਂ ਨੇ ਜਦੋਂ ਲੋਕਾਂ ਦੇ ਗਲਾਂ 'ਚ ਟਾਇਰ ਪਏ, ਬੀਬੀਆਂ ਦੇ ਰੇਪ ਪਏ, ਸੰਤਾਲੀ 'ਚ ਕੀ ਕੁਛ ਸਾਡੇ ਨਾਲ ਹੋਇਆ ਤੇ ਚੁਰਾਸੀ 'ਚ ਕੀ ਹੋਇਆ? ਕਿੱਥੇ ਗਏ ਸ਼ਹੀਦ ਉਹ ਤੁਹਾਡੇ ਬਾਰਾਂ ਬਾਰਾਂ ਫੁੱਟੇ ਜਿਹਨਾਂ ਦਾ ਪਹਿਰਾ ਸੀ? ਉਹ ਪਹਿਰਾ ਕਿੱਥੇ ਦੇਣ ਚੱਲ ਜਾਂਦੇ ਉਦੋਂ? ਦੱਸੋ ਸਾਨੂੰ, ਸਵਾਲ ਦੱਸੋ ਵੀ ਪਹਿਰਾ ਕਿੱਥੇ ਉਹ ਸ਼ਹੀਦ ਦੇਣ ਜਾਂਦੇ ਆ, ਕਿੱਥੇ ਉਹਦਾ ਪਹਿਰਾ ਲੱਗ ਜਾਂਦਾ? ਮੈਨੂੰ ਲੱਗਦਾ ਉਹ ਵੀ ਸ਼ਹੀਦ ਇਹਨਾਂ ਨਾਲ ਹੀ ਮਿਲੇ ਹੁੰਦੇ ਆ ਜਿਹੜੇ ਰੇਪਿਸਟ ਆ ਤੇ ਬਲਾਤਕਾਰੀ ਆ ਤੇ ਜਿਹੜੇ ਲੋਕਾਂ ਨੂੰ ਅੱਗਾਂ ਲਾਉਂਦੇ ਆ, ਕਿਉਂਕਿ ਉਹ ਧਿਰ ਜਿਹੜੀ ਆ ਉਹ ਹਮਲਾਵਰ ਆ ਕੇ ਸਾਡੇ ਤੇ ਹਮਲਾ ਕਰ ਰਹੀ ਹੈ। ਜੇ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਆ, ਉਹਦੇ ਵਿੱਚ ਫਿਰ ਸ਼ਹੀਦ ਤਾਂ ਦੂਜੇ ਪਾਸੇ ਖੜੇ ਸੀ। ਸਾਡੇ ਆਪਣੇ ਜਿਹੜੇ ਭਰਾ ਭੈਣ ਆ ਜਿਹੜੇ ਉੱਥੇ ਪੂਰੇ ਹੋਏ ਆ, ਸ਼ਹੀਦ ਹੋਏ ਆ। ਸੋ ਯਾਰ ਲੋਕਾਂ ਨੂੰ ਨਾ ਗੁੰਮਰਾਹ ਕਰੋ ਸ਼ਹੀਦਾਂ ਦੇ ਨਾਂ ਤੇ, ਏਦਾਂ ਨਾ ਕਰੋ, ਲੋਕਾਂ ਨੂੰ ਅੰਧ ਵਿਸ਼ਵਾਸ ਨਾ ਧੱਕੋ। ਆ ਇੱਕ ਸੌ ਦਸ ਬੰਦੇ ਮਰੇ ਆ ਤੇ ਬਾਬੇ ਤੇ ਪਰਚਾ ਹੋਇਆ ਤੇ ਬਾਬੇ ਦੇ ਜਿਹੜੇ ਬਾਕੀ ਆ ਨਾ ਹਾਥਰਸ ਵਾਲੇ ਦੇ ਜਿੰਨੇ ਉਹਦੇ ਮੈਨੇਜਰ ਵੀ ਉਹ ਸਾਰੇ ਚੱਕ ਲਏ ਆ ਤੇ ਬਾਬਾ ਗਾਇਬ ਹੋਇਆ ਆ।
ਬਾਪੂ ਆਸਾਰਾਮ ਜਿਹਨੂੰ ਮੋਦੀ ਸਾਹਿਬ ਵੀ ਪੈਰੀਂ ਹੱਥ ਲਾਉਂਦੇ ਸੀ ਜਾ ਕੇ, ਆਪਣੇ ਸਿੱਧੂ ਸਾਹਿਬ, ਮੋਦੀ ਸਾਹਿਬ ਸਾਰੇ ਜਾ ਕੇ ਬਾਪੂ ਆਸਾਰਾਮ ਦੇ ਪੈਰੀਂ ਪੈਂਦੇ ਸੀ, ਕਹਿੰਦੇ ਇਹ ਭਗਵਾਨ ਆ। ਲੋਕਾਂ ਦੇ ਕੰਪਿਊਟਰ ਸਕਰੀਨਾਂ ਤੇ ਉਹਦਾ ਫੋਟੋ ਚੱਲਦੀ ਹੁੰਦੀ ਰੱਬ ਦੀ ਤਰ੍ਹਾਂ, ਅੱਜ ਜੇਲ੍ਹ 'ਚ ਬੈਠਾ। ਰਾਮ ਰਹੀਮ ਦੇਖ ਲਓ। ਇਹ ਹਾਲਾਤ ਸਾਡੇ ਅਜੋਕੇ ਸੰਪਰਦਾਇ ਪ੍ਰਚਾਰਕਾਂ ਦੇ ਆ, ਇਹ ਵੀ ਰੱਬ ਬਣ ਕੇ ਬਹਿਣਾ ਚਾਹੁੰਦੇ ਆ। ਠੀਕ ਹੈ, ਜਦੋਂ ਇਹ ਕਹਿੰਦੇ ਚਿੱਟੀ ਚਾਦਰ ਵਿਛਾ, ਉਹਨੂੰ ਪੁੱਛਿਆ ਕਰੋ ਬਾਬਾ ਜੀ ਕੀ ਤੁਹਾਡੇ ਚੋਲਾ ਜਿਹੜਾ ਗੰਦਾ ਆ ਜਾਂ ਤੁਹਾਡੇ ਡਾਇਪਰ ਲੱਗਾ ਹੋਇਆ ਵੀ ਜਿਹੜਾ ਸਾਨੂੰ ਚਿੱਟੀ ਤੌਲੀਆ ਥੱਲੇ ਚਾਦਰ ਵਿਛਾਉਣੀ ਪੈਣੀ ਹੈ, ਅਸੀਂ ਤੁਹਾਡੇ ਬਰਾਬਰ ਕਿਉਂ ਨਹੀਂ ਬਹਿ ਸਕਦੇ? ਗੁਰੂ ਨੇ ਤਾਂ ਬਰਾਬਰ ਕੀਤੀ ਆ। ਜਦੋਂ ਕੁਰਸੀਆਂ ਤੇ ਵੀ ਰੋਟੀ ਖਾਂਦੇ ਆਪਾਂ ਸਾਰੇ ਬਰਾਬਰ ਹੁੰਦੇ, ਜੇ ਗੁਰਦੁਆਰੇ ਕੁਰਸੀਆਂ ਲੱਗੀਆਂ ਸਾਰੇ ਬਰਾਬਰ ਬੈਠੇ, ਸੇਮ ਫੂਡ ਸਰਵ ਹੁੰਦਾ ਸਾਰਿਆਂ। ਬਾਬਾ ਜਦੋਂ ਆਉਂਦਾ ਉਦੋਂ ਸਾਰੇ ਪੈਰਾਂ 'ਚ ਬੈਠੇ ਹੁੰਦੇ। ਗੁਰੂ ਨੇ ਚੱਕ ਕੇ, ਗੁਰੂ ਨੇ ਕਿਹਾ ਮਨ ਨੀਵਾਂ ਮੱਤ ਉੱਚੀ, ਸਾਡੀ ਮੱਤ ਉੱਚੀ ਕੀਤੀ, ਪਰ ਤੁਸੀਂ ਸਾਰੀ ਗੁਰੂ ਦੀ ਮੱਤ ਜਿਹੜੀ ਆ ਇਹਨਾਂ ਬਾਬਿਆਂ ਦੇ ਖਰੋੜਿਆਂ ਦੇ ਵਿੱਚ ਥੱਲੇ ਰੱਖ ਦਿੱਤੀ ਹੈ, ਸਿਰ ਆਪਣਾ ਰੱਖ ਦਿੱਤਾ। ਸੋ ਆਖਰੀ ਦੇ ਵਿੱਚ ਖਿਮਾ ਦੇ ਜਾਚਕ ਆ, ਨਾ ਸ਼ਹੀਦਾਂ ਨੂੰ ਬਦਨਾਮ ਕਰੋ, ਨਾ ਉਹਨਾਂ ਤੇ ਤੋਹਮਤਾਂ ਲਾਓ, ਨਾ ਯਾਰ ਬਖਸ਼ ਦਿਓ, ਜਿਹੜੇ ਇਸ ਕੌਮ ਤੋਂ ਸ਼ਹੀਦ ਹੋ ਗਏ ਉਹਨਾਂ ਨੂੰ ਬਖਸ਼ ਦਿਓ। ਇਹੀ ਕਹੂੰਗਾ ਮੈਂ, ਲੋਕਾਂ ਨੂੰ ਮੂਰਖ ਨਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੇ ਹਫਤੇ ਫਿਰ ਮਿਲਦੇ ਹਾਂ ਨਵੇਂ ਟੌਪਿਕ ਨਾਲ, ਨਵੀਂ ਗੱਲਬਾਤ ਨਾਲ। ਇਹੀ ਬੇਨਤੀ ਬਾਰ-ਬਾਰ ਕਰਦੇ ਹਾਂ ਜੋ ਜਗਮੋਹਨ ਸਿੰਘ ਉਹਨਾਂ ਨੇ ਕਿਹਾ, ਆਪਣੇ ਸਮੇਂ ਚੋਂ ਪੰਦਰਾਂ ਮਿੰਟ, ਅੱਧਾ ਘੰਟਾ, ਘੰਟਾ ਜ਼ਰੂਰ ਕੱਢੋ, ਬਾਣੀ ਨੂੰ ਸਮਝ ਕੇ ਪੜ੍ਹਨਾ ਸ਼ੁਰੂ ਕਰੋ। ਰੱਟੇ ਮਾਰਨ ਦਾ ਕੋਈ ਫਾਇਦਾ ਨਹੀਂ, ਉਹਨੇ ਕੁਛ ਨਹੀਂ ਸਵਾਰਿਆ, ਨਾ ਹੀ ਸਵਾਰਨਾ। ਜੇ ਇੱਕ ਸ਼ਬਦ ਵੀ, ਇੱਕ ਸ਼ਬਦ ਤੁਹਾਡੇ ਇੱਥੇ ਪੈ ਗਿਆ ਨਾ, ਤੇ ਤੁਹਾਡੀ ਜ਼ਿੰਦਗੀ ਬਦਲ ਜਾਊਗੀ। ਪਾਉਣਾ ਇੱਥੇ ਆ, ਪਰ ਪਹਿਲਾਂ ਪਹਿਲਾਂ ਜੋ ਪੜ੍ਹਨਾ ਸ਼ੁਰੂ ਕਰੋਗੇ ਤੁਹਾਨੂੰ ਟੀਕਾ ਸਿੱਧਾ ਪੜ੍ਹਨਾ ਪੈਣਾ ਪ੍ਰੋਫੈਸਰ ਸਾਹਿਬ ਸਿੰਘ ਦਾ। ਹੌਲੀ ਹੌਲੀ ਤੁਹਾਨੂੰ ਸਮਝ ਆਉਣ ਲੱਗ ਪੈਣੀ ਸ਼ਬਦ ਦੀ ਵੀ ਇਹਦਾ ਕੀ ਅਰਥ ਆ। ਬੜਾ ਕੁਛ ਅਵੇਲੇਬਲ ਹੈ ਅੱਜ ਇੰਟਰਨੈਟ ਦੇ ਉੱਤੇ। ਜੇ ਕੋਈ ਸਵਾਲ ਹੋਵੇ ਸਾਨੂੰ ਕਰ ਲਿਆ ਕਰ ਕਾਲ ਕਰ ਲਿਆ ਕਰੋ, ਜਿੰਨੇ ਕੁ ਜੋਗੇ ਹੈਗੇ ਆ ਉਹ ਜਵਾਬ ਦਿਆਂਗੇ, ਨਹੀਂ ਜਵਾਬ ਹੋਊਗਾ ਕਿਸੇ ਕੋਲ ਲੈ ਕੇ ਦਿਆਂਗੇ। ਸਾਨੂੰ ਵੀ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਸ਼ੁਰੂ 'ਚ ਗੱਲ ਕੀਤੀ ਸੀ, ਸ਼ਬਦ ਦੀ ਸਮਝ ਨਹੀਂ ਆਉਂਦੀ, ਵੀਰ ਚਮਕੌਰ ਸਿੰਘ ਉਹਨਾਂ ਨੂੰ ਜਾਂ ਕੁਛ ਪ੍ਰਚਾਰਕਾਂ ਨੂੰ ਕਾਲ ਕਰ ਲਈਦੀ ਵੀ ਆ ਇਸ ਐਂਗਲ ਤੋਂ ਮੈਂ ਸੋਚ ਰਿਹਾ ਕਿੱਦਾਂ ਆ, ਠੀਕ ਹੈ। ਤੇ ਜੇ ਉਹ ਵਿਆਕਰਨ ਦੇ ਤੌਰ 'ਤੇ ਪੂਰਾ ਉਤਰਦਾ ਤੇ ਮੈਨੂੰ ਉਹਦੇ 'ਚੋਂ ਕੁਛ ਮਿਲ ਰਿਹਾ ਉਸ ਸ਼ਬਦ 'ਚੋਂ, ਤੇ ਫਿਰ ਉਹ ਅਰਥ ਮੇਰੇ ਵਾਸਤੇ ਤਾਂ ਉਹੀ ਬੈਸਟ ਹੈ। ਸੋ ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।